ਉਹਨੂੰ ਪਤਾ ਜੇ ਮੈਂ ਸਾਰਾ ਕੁਝ ਦੇ ਦਿੱਤਾ ਤੇ ਕੱਲ੍ਹ ਨੂੰ ਮੈਂ ਠੂਠਾ ਮੰਗ ਕੇ ਮੰਗਣਾ ਥੋੜ੍ਹਾ ਹੈ, ਉਹ ਕੋਲ ਰੱਖਦਾ ਹੈ। ਪਰ ਗੁਰੂ ਜਦੋਂ ਬਖਸ਼ਿਸ਼ ਕਰਦਾ ਹੈ ਨਾ ਸਾਧ ਸੰਗਤ, ਗੁਰੂ ਇਹ ਨਹੀਂ ਸੋਚਦਾ ਵੀ ਮੈਂ ਕਿਹਨੂੰ ਦੇਣ ਲੱਗਾ। ਮੈਂ ਕਹਿੰਦਾ ਮੇਰੇ ਗੁਰੂ ਦੀ ਤੇ ਏਡੀ ਵੱਡੀ ਬਖਸ਼ਿਸ਼ ਹੈ, ਜਿਹਨੇ ਜਪਜੀ ਸਾਹਿਬ ਦਾ ਪਾਠ ਵੀ ਨਹੀਂ ਕੀਤਾ ਹੁੰਦਾ ਆਪਣੀ ਜ਼ਿੰਦਗੀ ਭਰ ਉਮਰ ਦੇ ਵਿੱਚ, ਜਿਹਨੇ ਕਦੇ ਸ਼ੁਕਰਾਨੇ ਦੇ ਦੋ ਬੋਲ ਵਾਹਿਗੁਰੂ ਦੇ ਨਹੀਂ ਨਿਕਲੇ ਹੁੰਦੇ, ਤੇ ਮਹਾਰਾਜ ਤੇ ਉਹਦੇ ਉੱਤੇ ਵੀ ਕਿਰਪਾ ਕਰ ਦਿੰਦਾ ਹੈ ਨਾ। ਜਸਵੰਤ ਸਿੰਘ ਪਰਵਾਨਾ ਜੀ, ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਪਰਵਾਨਾ, ਉਹਨਾਂ ਦੀਆਂ ਪੁਸਤਕਾਂ ਬੜੀਆਂ ਕਮਾਲ ਦੀਆਂ ਨੇ, ਜੇ ਕਿਤੇ ਸਮਾਂ ਲੱਗੇ ਤਾਂ ਸਾਧ ਸੰਗਤ ਪੜ੍ਹਿਓ। ਉਹਨਾਂ ਨੇ ਜ਼ਿਕਰ ਕੀਤਾ ਇੱਕ ਥਾਂ, ਉਹ ਕਹਿੰਦੇ ਨੇ ਬੰਦਾ ਕੁਝ ਥੋੜਾ ਬਹੁਤਾ ਇੱਕ ਦੂਜੇ ਨੂੰ ਦਵੇ ਤੇ ਲੜਾਈ ਕਰਕੇ ਖੋਹ ਲਏਗਾ। ਮਤਲਬ ਦੋ ਭਰਾ ਹੀ ਏ, ਬਿਪਤਾ ਪਈ ਤੇ ਚਲੋ ਸਮੇਂ ਮੁਤਾਬਕ ਹੈਲਪ ਕਰ ਦਿੱਤੀ, ਤੇ ਮੰਨ ਲਓ ਕੋਈ ਵਿਚਾਰਾਂ ਦਾ ਤਕਰਾਰ ਹੋਇਆ ਤੇ ਬੰਦਾ ਦਾਅਵਾ ਕਰੇਗਾ ਨਾ ਵੀ ਮੈਂ ਤੈਨੂੰ ਦੋ ਤਿੰਨ ਲੱਖ ਦਿੱਤਾ ਸੀ, ਲਿਆ ਮੈਨੂੰ ਮੋੜ। ਇਹ ਬੰਦਾ ਇੱਕ ਦੂਜੇ ਨੂੰ ਦੇ ਕੇ ਖੋਹ ਲੈਂਦਾ। ਉਹ ਲਿਖਦੇ ਨੇ, ਕਹਿੰਦੇ ਹਜ਼ਰਤ ਇਬਰਾਹਿਮ ਦਾ ਇਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਉਹ ਪੈਗੰਬਰ ਦਾ ਇੱਕ ਸੁਭਾਅ ਸੀ, ਜਿੰਨਾ ਤੱਕ ਕਿਸੇ ਨੂੰ ਰੋਟੀ ਨਹੀਂ ਸੀ ਖਵਾ ਦਿੰਦਾ ਓਨਾ ਤੱਕ ਉਹ ਆਪ ਨਹੀਂ ਸੀ ਛਕਦਾ। ਕਹਿੰਦੇ ਕੁਝ ਦਿਨ ਲੰਘ ਗਏ, ਉਡੀਕਦਾ ਸੀ ਕਿ ਕੋਈ ਭਗਤ, ਕੋਈ ਰੱਬ ਦਾ ਪਿਆਰਾ ਪ੍ਰੇਮੀ ਆਵੇ ਜਿਹਨੂੰ ਮੈਂ ਰੋਟੀ ਖਵਾਵਾਂ ਤੇ ਬਾਅਦ ਵਿੱਚ ਛਕਾਂ, ਉਡੀਕ ਹੈ। ਇੱਕ ਦਿਨ ਕਹਿੰਦੇ ਕੋਈ ਬਜ਼ੁਰਗ ਆਇਆ, ਤਨ ਤੇ ਕੋਈ ਕੱਪੜੇ ਵੀ ਸਵਾਦ ਦੇ ਨਹੀਂ ਸੀ, ਬੜਾ ਪਰਮੇਸ਼ਰ ਦੇ ਉਲਾਮਿਆਂ ਦੇ ਨਾਲ ਭਰਿਆ ਹੋਇਆ ਉਹਦਾ ਜੀਵਨ। ਉਹਦੇ ਘਰ ਦਾ ਬੂਹਾ ਖੜਕਾਤਾ ਹਜ਼ਰਤ ਇਬਰਾਹਿਮ ਦਾ, ਆਖਿਆ ਜੀ ਮੈਂ ਕੁਝ ਛਕਣਾ ਚਾਹੁੰਦਾ। ਹਜ਼ਰਤ ਇਬਰਾਹਿਮ ਦੀ ਖੁਸ਼ੀ ਜਿਹੜੀ ਸੀ ਉਸ ਵਕਤ ਚਿਹਰੇ ਦੀ ਨਾਪੀ ਨਹੀਂ ਜਾ ਸਕਦੀ। ਸ਼ੁਕਰ ਹੈ ਅੱਲਾ ਦਾ ਵੀ ਮੇਰੇ ਘਰ ਕੋਈ ਪ੍ਰੇਮੀ ਬੌੜਿਆ। ਕਹਿੰਦੇ ਜੀ ਉਹਦੇ ਹੱਥ ਪੈਰ ਧਵਾਏ, ਬਿਸਤਰਾ ਲਾਇਆ ਗਿਆ, ਉਹਨੂੰ ਪ੍ਰਸ਼ਾਦਾ ਛਕਾਉਣ ਲੱਗੇ, ਥਾਲ ਪਰੋਸਿਆ ਗਿਆ। ਜੇ ਪਹਿਲੀ ਗਰਾਹੀ ਉਹ ਬਜ਼ੁਰਗ ਨੇ ਤੋੜ ਕੇ ਆਪਣੇ ਮੂੰਹ ਦੇ ਵਿੱਚ ਪਾਉਣ ਲੱਗਾ, ਹਜ਼ਰਤ ਇਬਰਾਹਿਮ ਨੇ ਉਹਦਾ ਹੱਥ ਰੋਕਤਾ, ਹੱਥ ਫੜ ਲਿਆ। ਉਹਨੇ ਇੱਕ ਸ਼ਬਦ ਵਰਤਿਆ ਹਜ਼ਰਤ ਇਬਰਾਹਿਮ ਨੇ, ਕਹਿੰਦਾ ਨਾਸਤਕ ਹੈ ਤੂੰ? ਉਹ ਕਹਿੰਦਾ ਕਿਉਂ? ਕਹਿੰਦਾ ਅੱਲਾ ਤੈਨੂੰ ਰੋਟੀ ਦੇ ਰਿਹਾ ਤੇ ਉਹਦਾ ਸ਼ੁਕਰ ਵੀ ਤੇ ਕਰ ਲਾ ਨਾ, ਦੋ ਸ਼ਬਦ ਉਹਦੇ ਸ਼ੁਕਰ ਚ ਬੋਲ ਲਾ। ਉਹ ਜਿਹੜੀ ਬੁਰਕੀ ਤੋੜੀ ਸੀ ਉਹਨੇ ਥਾਲੀ 'ਚ ਰੱਖਤੀ ਜੀ। ਥਾਲੀ 'ਚ ਰੱਖ ਕੇ ਅੱਲਾ ਨੂੰ ਇੰਨੀਆਂ ਉਹਨੇ ਗਾਲਾਂ ਕੱਢੀਆਂ, ਕਹਿੰਦਾ ਮੈਂ ਕਿਸੇ ਅੱਲਾ ਨੂੰ ਨਹੀਂ ਮੰਨਦਾ, ਜੇ ਅੱਲਾ ਹੁੰਦਾ ਤੇ ਮੈਨੂੰ ਭੁੱਖਾ ਨਾ ਰਹਿੰਦਾ, ਦਸ ਦਿਨ ਹੋ ਗਿਆ ਜੇ ਮੈਨੂੰ ਖਾਣ ਨੂੰ ਕੁਝ ਨਹੀਂ ਮਿਲਿਆ, ਜੇ ਅੱਲਾ ਹੁੰਦਾ।
ਤੇ ਮੈਨੂੰ ਭੁੱਖਾ ਨਾ ਮਾਰਦਾ। ਹਾਂ ਹਜ਼ਰਤ ਇਬਰਾਹਿਮ, ਮੈਂ ਤੇਰਾ ਸ਼ੁਕਰ ਕਰ ਸਕਦਾ, ਪਰ ਤੇਰੇ ਅੱਲਾ ਦਾ ਸ਼ੁਕਰ ਨਹੀਂ ਕਰ ਸਕਦਾ। ਉਹ ਜਸਵੰਤ ਸਿੰਘ ਪਰਵਾਨਾ ਜੀ ਨੇ ਆਪਣੀ ਪੁਸਤਕ 'ਚ ਲਿਖਿਆ, ਕਹਿੰਦੇ ਉਹਨੇ ਗਾਲਾਂ ਕੱਢੀਆਂ ਅੱਗਿਓਂ ਰੱਬ ਨੂੰ, ਬੜੀ ਸ਼ਬਦਾਵਲੀ ਉਸ ਬਜ਼ੁਰਗ ਨੇ ਬੋਲੀ, ਬੜੀ ਤਿੱਖੀ ਸ਼ਬਦਾਵਲੀ। ਹਜ਼ਰਤ ਇਬਰਾਹਿਮ ਨੂੰ ਗੁੱਸਾ ਆ ਗਿਆ, ਉਹਨੇ ਉਹਦੇ ਅੱਗਿਓਂ ਥਾਲ ਖੋਹ ਲਿਆ। ਉਹ ਕਹਿੰਦਾ, ਜਾ, ਤੈਨੂੰ ਰੋਟੀ ਨਹੀਂ ਦੇਣੀ, ਭੱਜ ਜਾ ਮੇਰੇ ਘਰੋਂ। ਉਹ ਕਹਿੰਦਾ ਜਦੋਂ ਤੁਰਨ ਲੱਗਾ ਨਾ, ਉਹਨੇ ਫਿਰ ਅੱਲਾ ਨੂੰ ਕਹਿਤਾ, ਕਹਿੰਦਾ, ਵਾਹ ਓਏ ਰੱਬਾ, ਪੁਰਾਣੀ ਦੁਸ਼ਮਣੀ ਹੈ, ਦਸ ਦਿਨ ਹੋ ਗਏ ਸੀ ਭੁੱਖੇ ਮਰਦੇ, ਗਿਆਰ੍ਹਵੇਂ ਦਿਨ ਰੋਟੀ ਮਿਲਣ ਲੱਗੀ, ਉਹ ਵੀ ਖੋਹ ਲਈ। ਹਜ਼ਰਤ ਇਬਰਾਹਿਮ ਨੇ ਥਾਲ ਖੋਹ ਲਿਆ ਜੀ। ਕਹਿੰਦੇ ਜਦੋਂ ਸ਼ਾਮਾਂ ਪਈਆਂ, ਚਲੋ ਉਹਨਾਂ ਨੇ ਲਿਖਿਆ ਆਪਣੀ ਪੁਸਤਕ ਦੇ ਵਿੱਚ, ਕਹਿੰਦੇ ਜਦੋਂ ਸ਼ਾਮਾਂ ਪਈਆਂ ਉਹਦਾ ਮਨ ਨਾ ਟਿਕੇ, ਇਕਾਗਰਤਾ ਨਾ ਬਣੇ ਮਨ ਦੀ। ਕਾਰਨ ਕਵਣ ਅਬੋਲ, ਮਹਾਰਾਜ ਦੇ ਬੋਲ ਆਉਂਦੇ ਨਾ, ਮਹਾਰਾਜ ਰੁੱਸ ਗਏ ਹੋ? ਮੈਂ ਕਹਿੰਦਾ ਉਹ ਭਗਤ ਦੀ ਅਵਸਥਾ ਕਿੱਡੀ ਕਮਾਲ ਦੀ ਹੋਏਗੀ ਜਦੋਂ ਭਗਤ ਆਪਣੇ ਦਿਲ ਦੀ ਵਲਵਲੇ ਗੁਰੂ ਅੱਗੇ ਸਾਂਝੇ ਕਰਦਾ ਹੈਗਾ। ਮਹਾਰਾਜ ਬੋਲਦੇ ਕਿਉਂ ਨਹੀਂ ਤੁਸੀਂ? ਮਤਲਬ ਤੁਹਾਡਾ ਪ੍ਰੇਮੀ ਤੁਹਾਡੇ ਸਾਹਮਣੇ ਬੈਠਾ ਹੋਵੇ ਤੇ ਨਾਰਾਜ਼ ਹੋਵੇ, ਬੋਲੇ ਨਾ, ਤੇ ਬੰਦਾ ਤਰਲੇ ਲੈਂਦਾ ਨਾ ਵੀ ਯਾਰ ਬੜੇ ਸਮੇਂ ਬਾਅਦ ਮਿਲੇ ਆ ਤੇ ਬੋਲਦਾ ਕਿਉਂ ਨਹੀਂ ਪਿਆ। ਭਗਤਾਂ ਦੀ ਅਵਸਥਾ ਵੇਖੋ ਕਿੱਡੀ ਕਮਾਲ ਦੀ ਏ। ਜਦੋਂ ਭਗਤ ਨੇ ਗੱਲ ਕਹੀ, ਕਾਰਨ ਕਵਣ ਅਬੋਲ, ਹਜ਼ਰਤ ਇਬਰਾਹਿਮ ਦਾ ਵੀ ਇਹ ਬੋਲ ਹੈ, ਕਾਰਨ ਕਵਣ ਅਬੋਲ, ਹੇ ਅੱਲਾ ਕਿਹੜੀ ਗਲਤੀ ਹੋ ਗਈ, ਬੋਲਦੇ ਕਿਉਂ ਨਹੀਂ, ਅੱਜ ਮਨ ਕਿਉਂ ਨਹੀਂ ਟਿਕਦਾ? ਕਹਿੰਦੇ ਆਕਾਸ਼ ਬਾਣੀ ਹੋਈ ਜੀ, ਅੱਲਾ ਅੱਗਿਓਂ ਆ ਕੇ ਬੋਲਿਆ, ਉਹ ਕਹਿੰਦਾ ਹਜ਼ਰਤ ਇਬਰਾਹਿਮ, ਕਿਸੇ ਦਾ ਮਨ ਤੋੜ ਕੇ ਜੇ ਤੂੰ ਕਵੇਂ ਮਨ ਜੁੜ ਜਾਵੇ ਤੇ ਉਹ ਮਨ ਜੁੜਿਆ ਨਹੀਂ ਜਾਂਦਾ ਹੁੰਦਾ। ਕਹਿੰਦੇ ਕਿਵੇਂ? ਕਹਿੰਦਾ ਉਹ ਕਿੰਨੇ ਸਾਲ ਹੋ ਗਏ ਮੈਨੂੰ ਗਾਲਾਂ ਕੱਢਦਿਆਂ ਨੂੰ, ਅੱਲਾ ਨੇ ਕਿਹਾ, ਪਰਮੇਸ਼ਰ ਨੇ ਕਿਹਾ, ਕਿੰਨੇ ਸਾਲ ਹੋ ਗਏ ਮੈਨੂੰ ਗਾਲਾਂ ਕੱਢਦਿਆਂ ਨੂੰ, ਕਦੀ ਮੈਂ ਰੋਟੀ ਨਹੀਂ ਰੋਕੀ ਉਹਦੀ, ਅੱਜ ਤੇਰੇ ਕੋਲ ਆਇਆ ਭਰੋਸਾ ਰੱਖ ਕੇ ਤੇ ਤੂੰ ਉਹਦੇ ਅੱਗਿਓਂ ਥਾਲ ਖੋਹ ਲਿਆ ਰੋਟੀ ਦਾ। ਅੱਜ ਜੇ ਉਹ ਭੁੱਖਾ ਮਰਿਆ ਮੇਰੇ ਕਰਕੇ, ਹਜ਼ਰਤ ਇਬਰਾਹਿਮ ਭੁੱਖਾ ਨਹੀਂ ਮਰਿਆ, ਜੇ ਅੱਜ ਉਹ ਭੁੱਖਾ ਤੇਰੇ ਘਰੋਂ ਗਿਆ ਤੇ ਤੇਰੇ ਕਰਕੇ ਗਿਆ ਹੀ, ਮੇਰੇ ਕਰਕੇ ਨਹੀਂ ਗਿਆ। ਦਾਤੀ ਸਾਹਿਬ ਸੰਦੀਆਂ, ਉਹ ਤੇ ਉਹਦੀਆਂ ਦਾਤਾਂ ਨੇ, ਉਹ ਤੇ ਸੁੱਤੇ ਸਿੱਧ ਕਿਹਦੇ ਝੋਲੀ ਦੇ ਵਿੱਚ ਪਾ ਦੇਵੇ। ਤੇ ਬੰਦਾ ਬੰਦਾ ਬੰਦੇ ਨੂੰ ਕੁਝ ਦੇ ਕੇ ਖੋਹਣ ਦਾ ਯਤਨ ਕਰੇਗਾ, ਪਰ ਜਿਸ ਭਗਤ ਦਾ ਭਰੋਸਾ ਇੱਕ ਗੁਰੂ ਇੱਕ ਪਰਮੇਸ਼ਰ ਤੇ ਹੋਏਗਾ।